ਪਰ ਚੌਦਾਂ ਤਰੀਕ ਤੋਂ ਲਗਾਤਾਰ, ਚੌਦਾਂ ਤਰੀਕ ਨੂੰ ਪਹਿਲੀ ਈਮੇਲ ਐਸਜੀਪੀਸੀ ਦੇ ਈਮੇਲ ਐਡਰੈਸ ਤੇ ਆਈ, ਜਿਹਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪ੍ਰਤੀ ਕੋ ਜਿਹੜੀਆਂ ਗੱਲਾਂ ਲਿਖੀਆਂ। ਉਹ ਤੋਂ ਬਾਅਦ ਅਸੀਂ ਤੁਰੰਤ ਪੁਲਿਸ ਨੂੰ ਇਹਦੇ ਵਿੱਚ ਇਨਵੋਲਵ ਕੀਤਾ ਵੀ ਪਤਾ ਕਰੋ ਇਹ ਕਿਹੜੇ ਸਰਵਰ, ਕਿੱਥੋਂ ਇਹ ਚੱਲ ਰਿਹਾ ਸਾਰੀ ਕਹਾਣੀ, ਇਹਦਾ ਕੋਈ ਤੁਹਾਡਾ ਆਈਪੀ ਐਡਰੈਸ, ਇਹ ਸਾਰਾ ਪਤਾ ਕਰੋ ਤਾਂ ਕਿ ਪਤਾ ਲੱਗ ਸਕੇ ਕਿ ਇਹ ਕੀ ਅਸਲੀਅਤ ਆ। ਉਹ ਹਾਲੇ ਕੋਈ ਅਸਲੀਅਤ ਪ੍ਰਗਟ ਨਹੀਂ ਹੋਈ। ਫਿਰ ਪੰਦਰਾਂ ਤਰੀਕ ਨੂੰ, ਇਹ ਪੰਦਰਾਂ ਤਰੀਕ ਨੂੰ ਦੂਜੀ ਫਿਰ ਈਮੇਲ ਆਈ। ਇਹ ਇਕੱਲੀ ਐਸਜੀਪੀਸੀ ਨੂੰ ਨਹੀਂ ਆਈ, ਨਾਲ ਐਮਪੀ ਸਰਦਾਰ ਗੁਰਜੀਤ ਸਿੰਘ ਉਹਨਾਂ ਨੂੰ ਵੀ ਇਹ ਆ ਉਹਨਾਂ ਨੇ ਕਲੀਅਰ ਵਿੱਚ ਇਹਦੇ ਇਹ ਲਿਖ ਕੇ ਭੇਜਿਆ ਆ, ਨਾਲ ਗੁਰਜੀਤ ਸਿੰਘ ਦੇ ਨਾਲ ਐਸਜੀਪੀਸੀ ਐਮਪੀ ਆ ਇੱਥੋਂ ਦੇ ਮੌਜੂਦਾ। ਇਹ ਜਿਹੜੀ ਪਹਿਲੀ ਆਈ ਆ, ਇਹ ਫਰੋਮ ਕਾਮਰੇਡ ਪਨਿਆਰੀ ਵਿਜਯਨ, ਜਿਹੜੇ ਸੀਐਮ ਦੇ ਕੇਰਲਾ ਦੇ ਸੀਐਮ ਆ, ਉਹਨਾਂ ਦੀ ਉਹ ਜਾਲੀ ਵਰਤੀ ਆ, ਉਹਦੇ ਉੱਤੋਂ ਇਹ ਈਮੇਲ ਆਈ ਆ। ਦੂਜੀ ਜਿਹੜੀ ਈਮੇਲ ਆ, ਇਹ ਜਸਟਿਸ ਚੰਦਰਚੂੜ, ਜਿਹੜੇ ਸਾਡੇ ਚੀਫ ਜਸਟਿਸ ਆਫ ਇੰਡੀਆ ਰਹੇ ਆ, ਉਹ ਨਾਲ ਗੁਰਜੀਤ ਸਿੰਘ ਉਹਨਾਂ ਨੂੰ ਵੀ ਆਈ ਆ। ਆ ਤੀਜੀਆਂ ਜਿਹੜੀਆਂ ਹੁਣ ਸਾਨੂੰ ਆਈ ਆ ਇੱਕ ਸਵੇਰੇ, ਇਹ ਇੱਕ ਆਈ ਆ ਇਕੱਲੇ ਗੋਲਡਨ ਟੈਂਪਲ ਸਟਾਫ ਪੌਕਸੋ, ਉਹਦੇ ਨਾਲ ਜਿਹੜੀ ਸੈਕੰਡ ਫੇਰ ਆਈ ਆ, ਇਹ ਬਾਰਾਂ ਛੱਬੀ ਤੇ ਭੇਜੀ ਆ। ਇਹ ਐਡਰੈਸ ਕਿਹੜਾ ਆ? ਇਹ ਐਡਰੈਸ ਆ ਆਸਿਫ ਗਫੂਰ ਉਦਿਆਨ ਉਦਿਆਨ ਨਿਧੀ। ਇਹ ਇਸ ਐਡਰੈਸ ਤੋਂ ਆਈ ਆ ਤੇ ਸਾਨੂੰ ਵੀ ਆਈ ਆ ਤੇ ਸੀਐਮ ਪੰਜਾਬ ਨੂੰ ਵੀ ਭੇਜੀ ਆ ਉਹਨਾਂ ਨੇ, ਔਰ ਉਹਨਾਂ ਦਾ C M at the rate of Punjab government dot in info ਜਿਹੜਾ ਉਹਨਾਂ ਦਾ ਆਪਣਾ ਅਫੀਸ਼ੀਅਲ ਐਡਰੈਸ ਆ ਸਰਕਾਰ ਦਾ, ਉਹਦੇ ਉੱਤੇ ਇਹ ਭੇਜੀ ਗਈ ਆ। ਇਹ ਜਿਹੜੀ ਤੀਜੀ ਇੱਕ ਹੋਰ ਭੇਜੀ ਆ, ਜਿਹੜੀ ਪੰਜਵੀਂ, ਉਹ ਵੀ ਸੇਮ ਐਸਜੀਪੀਸੀ ਦੇ ਸੀਐਮ ਨੂੰ ਭੇਜੀ ਗਈ। ਹੁਣ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਪੁਲਿਸ ਨੂੰ, ਸਾਡੇ ਕਮਿਸ਼ਨਰ ਪੁਲਿਸ, ਉਹ ਵਿਚਾਰੇ ਦੌੜੇ ਭੱਜੇ ਫਿਰਦੇ ਆਪਣੇ ਤੌਰ ਦੇ ਉੱਤੇ ਨਹੀਂ, ਉਹਨਾਂ ਨਾਲ ਕੱਲ੍ਹ ਦਾ ਵੀ ਤੇ ਅੱਜ ਵੀ ਉਹਨਾਂ ਨਾਲ ਰਾਬਤਾ ਕੀਤਾ ਗਿਆ, ਉਹ ਦੌੜ ਲਾਉਣ ਡਏ ਆ। ਪਰ ਮੈਂ ਕਹਿਣਾ ਚਾਹੁੰਦਾ ਵੀ ਜੇ ਗੁਰਜੀਤ ਸਿੰਘ ਐਮਪੀ ਨੂੰ ਵੀ ਆਈ ਸੀ, ਉਹਨੇ ਵੀ ਕੋਈ ਐਫਰਟ ਨਹੀਂ ਕੀਤੇ। ਜੇ ਉਹਨਾਂ ਦੇ ਅਫੀਸ਼ੀਅਲ ਇੰਟਰਨੈਟ ਦੇ ਉੱਤੇ ਇਹ ਆਈ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਚਿੰਤਤ ਸੀ ਕਿਤੇ, ਉਹ ਚਿੰਤਤ ਕਿਉਂ ਨਹੀਂ ਹੋਏ?
ਫਿਰ ਮੈਂ ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਤੁਹਾਡੇ ਵੀ ਆ ਗਈ, ਤੇ ਜਿੱਦਾਂ ਅਸੀਂ ਰਸੀਟ ਕੀਤੀ ਤੁਸੀਂ ਵੀ ਰਸੀਟ ਕੀਤੀ ਆ, ਤੇ ਉਹਦੇ ਤੇ ਵੀ ਕੋਈ ਨਹੀਂ ਬੋਲ ਰਿਹਾ, ਅੱਜ ਵੀ ਨਹੀਂ ਬੋਲ ਰਿਹਾ। ਇਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਸਭ ਤੋਂ ਪਵਿੱਤਰ ਧਾਮ ਆ, ਤੇ ਜੇ ਆਪਾਂ ਇੱਥੇ ਵੀ ਚੁੱਪ ਰੱਖਣੀ ਆ, ਇਹ ਫੇਰ ਮੇਰਾ ਕਹਿਣ ਤੋਂ ਭਾਵ ਉਹ ਤਾਂ ਸਾਜ਼ਿਸ਼ਕਾਰ ਕੀ ਕਰ ਰਹੇ ਆ ਜਿਹੜੇ ਪਿੱਛੇ ਬੈਠੇ ਆ, ਤੇ ਸਾਨੂੰ ਅੱਜ ਤੱਕ ਇਹਦੀ ਉੱਗ ਸੁੱਗ ਨਹੀਂ ਲੱਗ ਰਹੀ ਵੀ ਐਡਾ ਵੱਡਾ ਆਸਥਾ ਦਾ ਕੇਂਦਰ ਹੋਵੇ, ਕੇਂਦਰੀ ਸਥਾਨ ਹੋਵੇ ਸਿੱਖ ਪੰਥ ਦਾ, ਤੇ ਸਾਨੂੰ ਉਹਦੇ ਬਾਰੇ ਕੋਈ ਲੜ ਪੱਲਾ ਹੀ ਨਹੀਂ ਫੜਾਇਆ ਜਾ ਰਿਹਾ। ਇਸ ਕਰਕੇ ਪ੍ਰੈਸ ਕਾਨਫਰੰਸ ਕੀਤੀ ਆ ਕਿ ਇਹ ਜਾਗੋ ਸੌਵੋ ਨਾ, ਕਿਉਂਕਿ ਮੈਂ ਦੇਖਦਾ ਕੱਲ੍ਹ ਫਿਰ B S F B S F ਇੱਥੇ ਡਿਪਿਊਟ ਕੀਤੀ ਗਈ, ਤੇ ਮੈਨੂੰ ਐਵੇਂ ਵੀ ਭਾਂਪਦਾ ਕਿਤੇ ਸ਼ਾਇਦ ਇਹ ਆਪਾਂ ਸਾਇਲੈਂਟ ਕਰਕੇ ਕਿਤੇ ਲੋਕਾਂ ਦੇ ਵਿੱਚ ਟੈਰਰ ਤਾਂ ਨਹੀਂ ਪਾ ਰਹੇ, ਕਿਤੇ ਸੰਗਤ ਨੂੰ ਘਟਾਉਣ ਦਾ ਯਤਨ ਤਾਂ ਨਹੀਂ ਕੀਤਾ ਜਾ ਰਿਹਾ। ਅਸੀਂ ਚਿੰਤਤ ਹਾਂ, ਅਸੀਂ ਕਹਿ ਰਹੇ ਹਾਂ ਵੀ ਭਾਈ ਇਹਦੇ ਬਾਰੇ ਪਤਾ ਕਰੋ, ਪਤਾ ਕਰੋ, ਪਤਾ ਕਰੋ। ਤੇ ਜੇ ਐਡਾ ਵੱਡਾ ਕਾਰਜ ਜਿਹੜਾ ਮੈਂ ਕਹਿੰਦਾ ਸਾਰੀ ਸਰਕਾਰਾਂ ਤੋਂ ਬਹੁਤ ਵੱਡਾ ਉੱਚਾ ਸਥਾਨ ਆ, ਇਹਦੇ ਮੋਹਰੇ ਸਰਕਾਰਾਂ ਕੋਈ ਵੀ ਨਹੀਂ, ਇਹ ਤਾਂ ਗੁਰੂ ਸਾਹਿਬ ਜੀ ਦੀ ਸਰਕਾਰ ਆ, ਤੇ ਇੱਥੇ ਵੀ ਆਪਾਂ ਇਸ ਮਸਲੇ ਤੇ ਵੀ ਚੁੱਪ ਬੈਠੇ ਆ, ਤੇ ਇਹ ਤਾਂ ਘੰਟੇ 'ਚ ਲੱਭ ਲੈਣਾ ਚਾਹੀਦਾ ਸੀ ਵੀ ਕਿਹੜੇ ਸਰਵਰ ਤੋਂ ਇਹ ਗੱਲ ਚੱਲ ਰਹੀ ਆ, ਕਿਹੜਾ ਆਈ ਪੀ ਐਡਰੈਸ ਆ। ਸੋ ਮੇਰਾ ਕਹਿਣ ਤੋਂ ਭਾਵ ਕਿ ਇਹ ਡੂੰਘਿਆਈ ਦੇ ਵਿੱਚ ਤੁਰੰਤ ਤਤਕਾਲਾਂ ਤੱਕ ਸਰਕਾਰ ਦੱਸੇ, ਜਿਹੜੀ ਪੁਲਿਸ ਆ ਉਹ ਇਹ ਤੇ ਕਾਰਵਾਈ ਕਰੇ, ਸਾਈਬਰ ਬ੍ਰਾਂਚ ਵਾਲੇ ਜਿਹੜੇ ਆ ਉਹ ਇਹ ਤੇ ਕਾਰਵਾਈ ਕਰਕੇ ਇਹਦਾ ਕਿੱਥੋਂ ਚੱਲਦਾ ਇਹ, ਕਿੱਥੋਂ ਸਿਸਟਮ ਚੱਲ ਰਿਹਾ, ਤੇ ਇਹ ਜਿਹੜਾ ਸਾਨੂੰ ਤੁਰੰਤ ਇਹਦੇ ਬਾਰੇ ਅਸੀਂ ਆਪਣਾ ਵੀ ਜਿਹੜਾ ਸਾਡਾ ਆਪਣਾ ਸਟਾਫ ਆ ਅਸੀਂ ਉਹ ਵੀ ਉਸ ਕੰਮ ਤੇ ਲਾਇਆ ਆ। ਪਰ ਮੈਨੂੰ ਇਉਂ ਮਹਿਸੂਸ ਹੁੰਦਾ ਬਈ ਸ਼ਾਇਦ ਕੋਈ ਸਾਜ਼ਿਸ਼ ਨਾ ਹੋਵੇ, ਤੇ ਇਹ ਕੀ ਵੀ ਆ ਜੋ ਵੀ ਹੈਗਾ ਇਹਨੂੰ ਤੁਰੰਤ ਜਿਹੜਾ ਆ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ ਤਾਂ ਕਿ ਸੱਚ ਦਾ ਸੱਚ ਜਿਹੜਾ ਉਹ ਸਾਹਮਣੇ ਆ ਜਾਏ।